ਕਿੱਥੇ ਕਿੱਥੇ ਸੱਟਾਂ ਲੱਗੀਆਂ?
ਆਹ ਦੇਖੋ ਜੀ, ਸਿਰ 'ਚ ਗੰਡਾਸਾ ਵੱਜਿਆ ਜੀ।
ਅੱਛਾ।
ਤੇ ਹੱਥ ਦੇ ਰਾੜਾਂ ਵੱਜੀਆਂ ਲੋਹੇ ਦੀਆਂ ਗਰਾਰੀਆਂ, ਇੱਧਰਲੀ ਹੱਡੀ ਤੋੜ ਟੁੱਟ ਗਿਆ ਹੱਥ ਜੀ। ਇੱਧਰ ਫਾਇਰਿੰਗ ਹੋਈ ਇੱਧਰਲੇ ਹੱਥ ਤੇ ਜੀ। ਕੁਝ ਕੁ ਢੂਹੀ 'ਚ ਰਾੜਾਂ ਵੱਜੀਆਂ ਜੀ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਜੀ ਕਾਨੂੰਨੀ ਸਖਤ ਕਾਰਵਾਈ ਹੋਵੇ ਇਹਨਾਂ ਤੇ ਜੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਗੁਰਭੇਜ ਸਿੰਘ ਜੀ।
ਗੁਰਭੇਜ ਸਿੰਘ ਜੀ, ਕੀ ਮਾਮਲਾ ਤੁਹਾਡੇ, ਯਾਨੀ ਕਿ ਕਿਹੜਾ ਪਿੰਡ ਹੁੰਦਾ ਇਹ?
ਬੋਈਆਂ ਵਾਲਾ ਜੀ।
ਕਿਹੜੇ ਇਹ ਹੁੰਦਾ ਹੈ?
ਜੀਰੇ ਦੇ ਨਾਲ ਪੈਂਦਾ ਜੀ, ਤਹਿਸੀਲ ਜੀਰਾ ਪੈਂਦੀ, ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਜੀ।
ਕੀ ਮਾਮਲਾ ਜਿਹੜਾ ਲੜਾਈ ਦਾ ਤੁਹਾਡਾ ਹੋਇਆ?
ਮਾਮਲਾ ਲੜਾਈ ਦਾ ਜੀ, ਮੈਂ ਕੰਮ ਕਰੀ ਜਾਂਦਾ, ਟੈਟੂ ਕਰੀ ਜਾਂਦਾ ਸੀਗਾ। ਟੈਟੂ ਕਰਕੇ ਰੋਟੀ ਖਾਣੀ ਲੱਗੇ ਸੀਗੇ, ਉਹਨਾਂ ਦੀ ਸਾਨੂੰ ਕਾਲ ਆ ਗਈ ਵੱਡੇ ਭਰਾ ਨੂੰ। ਉਹ ਗਾਲਾਂ ਕੱਢਣ ਲੱਗੇ, ਉਹ ਕਹਿੰਦੇ ਚੂੜੇ ਬਾਹਰ ਨਿਕਲੋ। ਬਸ ਇੰਨੀ ਗੱਲ ਹੀ ਹੋਈ ਸੀ। ਅਸੀਂ ਬਾਹਰ ਮਾੜਾ ਵੇਖਣ ਗਏ ਘਰ ਤੋਂ, ਉਹਦੇ ਨਾਲ ਸਾਡੇ ਉਹਨਾਂ ਨੇ ਗੰਡਾਸੇ ਕਿਰਪਾਨਾਂ ਮਾਰਨ ਲੱਗ ਗਏ। ਕੋਈ ਗੱਲਬਾਤ ਕੋਈ ਨਹੀਂ ਪੁੱਛੀ ਸਾਡੇ ਤੋਂ ਉਹਨਾਂ ਨੇ। ਤੇ ਅਸੀਂ ਤਿੰਨੇ ਪਿਓ ਪੁੱਤ ਸੀਗੇ।
ਗੰਡਾਸੇ ਕਿਰਪਾਨਾਂ ਤੋਂ ਇਲਾਵਾ ਹੋਰ ਵੀ ਕਿਤੇ ਹੱਥ?
ਉਹਨਾਂ ਨੇ ਫਾਇਰਿੰਗ ਕਰਤੀ ਜੀ ਕੇਰਾਂ ਸਾਡੇ ਤੇ ਬਾਅਦ ਚ। ਆਹ ਹੱਥ ਤੇ ਗੋਲੀ ਲੱਗ ਗਈ ਸੀਗੀ।
ਫਾਇਰਿੰਗ ਜਿਹੜੀ ਕੀਤੀ ਉੱਥੇ ਪਿੰਡ ਦੇ ਲੋਕ ਜਾਂ ਆਸੇ ਪਾਸੇ ਦੇ ਲੋਕ ਸੀ?
ਹਾਂਜੀ, ਹੈਗੇ ਸੀਗੇ।
ਕੌਣ ਬੰਦੇ ਸੀ ਜਿਨ੍ਹਾਂ ਨੇ ਗੋਲੀ ਚਲਾਈ ਸੀ?
ਉਹ ਮੱਸਾ ਸਿੰਘ ਸਰਪੰਚ ਸੀਗਾ ਸਾਡੇ ਪਿੰਡ ਦੇ, ਉਹਨੇ ਮੇਰੇ ਗੋਲੀ ਮਾਰੀ ਪਿਸਤੌਲ ਨਾਲ ਜੀ। ਤੇ ਦੋ ਬੰਦਿਆਂ ਕੋਲ ਹੋਰ ਅਸਲੇ ਸੀ, ਇੱਕ ਨੇ ਬੰਦੂਕ ਨਾਲ ਫਾਇਰ ਕੀਤੇ ਸੀਗੇ ਤੇ ਇੱਕ ਉਹਦੇ ਮੁੰਡੇ ਕੋਲ ਵੀ ਅਸਲਾ ਸੀਗਾ ਜੀ।
ਹੋਰ ਕਿਹੜੇ ਕਿਹੜੇ ਨਾਂ?
ਚਮਕੌਰ ਸਿੰਘ ਸੀਗਾ ਜੀ, ਸਨ of ਬੂਟਾ ਸਿੰਘ। ਤੇ ਹਰਵਿੰਦਰ ਸਿੰਘ ਸੀਗਾ ਜੀ, ਸਨ of Lakhvir Singh ji. ਤੇ ਰਜਿੰਦਰ ਸਿੰਘ ਸੀ, ਸਨ of Beant Singh. Lovepreet Singh C, son of Tarsem Singh ji. Massa Singh son of Bikkar Singh ji. Sukhdev Singh son of Bikkar Singh ji. Jaspreet Singh ਸੀਗਾ ਜੀ, ਸਨ of Massa Singh. Karanveer Singh ji, son of Jagsir Singh ji. ਤੇ ਮਨਦੀਪ ਸਿੰਘ ਸੀ, ਸਨ of Jagtar Singh ji. Harpreet Singh ji, son of Veer Singh ji. ਤੇ ਬਲਕਰਨ ਸਿੰਘ ਸਨ of Chamkaur Singh ji. ਇਹ ਬੰਦੇ ਮੈਂ ਅੱਖੀਂ ਵੇਖੇ ਸੀ, ਕਈ ਅਣਪਛਾਤੇ ਬੰਦੇ ਹੋਰ ਸੀਗੇ ਕੁਛ।
ਅੱਛਾ, ਅਣਪਛਾਤੇ ਵੀ ਸੀ।
ਹਾਂਜੀ।
ਤੇ ਫਿਰ ਪੁਲਿਸ ਨੇ ਮਾਮਲਾ ਦਰਜ ਕੀਤਾ?
ਮਾਮਲੇ ਦਾ ਕੋਈ ਪਤਾ ਨਹੀਂ।
ਬਿਆਨ ਕੋਈ ਨਹੀਂ ਤੁਹਾਡੇ ਲੈ ਕੇ?
ਮੇਰੇ ਕੋਈ ਬਿਆਨ ਨਹੀਂ ਹੋਇਆ।
ਕਿੰਨੇ ਚਿਰ ਦੀ, ਕਿੰਨੇ ਦਿਨ ਹੋ ਗਏ ਅੱਜ ਘਟਨਾ ਨੂੰ?
2 ਤਰੀਕ ਦੀ ਘਟਨਾ ਜੀ।
ਤੇ ਬਿਆਨ ਨਹੀਂ ਹੋਏ ਗੇ?
ਨਹੀਂ, ਮੇਰੇ ਨਹੀਂ ਹੋਈ।
ਤੇ ਡਾਕਟਰਾਂ ਨੇ ਕੋਈ ਐਮਐਲਆਰ ਰਿਪੋਰਟ ਰਿਪੋਰਟ ਭੇਜੀ ਹੋਊਗੀ?
ਨਹੀਂ ਪਤਾ ਇਹਦੇ ਬਾਰੇ ਜੀ।
ਅੱਜ ਹਸਪਤਾਲ ਤੋਂ ਕਿੰਨੇ ਤੋਂ?
ਮੈਨੂੰ ਜੀ 2 ਤਰੀਕ ਤੋਂ ਆ ਗਈ, ਅੱਜ ਦੇਖ ਲਓ ਕਿੰਨੇ ਦਿਨ ਹੋ ਗਏ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਜੀ, ਫੈਸਲਾ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੀ ਵੀ ਬਣਦੀ ਹੈ ਜੀ। ਵੀ ਕਿਉਂ, ਹਾਂਜੀ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਸਖਤ ਤੋਂ ਸਖਤ ਜਿਹੜੀ ਬਣਦੀ ਹੈ ਜੀ। ਤੇ ਮੇਰੇ ਜੀ ਜਦੋਂ ਗੋਲੀ ਲੱਗੀ, ਮੇਰੇ ਨਹੀਂ ਬਿਆਨ ਲੈ ਕੇ ਗਏ ਪੁਲਿਸ ਵਾਲੇ। ਜਦੋਂ ਆਏ, ਉਹ ਮੇਰੇ ਭਰਾ ਦੇ ਬਿਆਨ ਲੈ ਗਏ ਜੀ। ਉਹ ਆਏ ਜ਼ਰੂਰ ਸੀਗੇ, ਉਹ ਕਹਿੰਦੇ ਅਸੀਂ ਉਹਦੇ ਬਿਆਨ ਲੈ ਜਾਂਗੇ, ਬਸ ਠੀਕ ਹੈ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸੁਖਚੈਨ ਸਿੰਘ ਹੈ। ਸੁਖਚੈਨ ਸਿੰਘ ਜੀ।
ਕਹਿੰਦੇ ਕਿ ਕੀ ਮਾਮਲਾ ਜਿਹੜਾ ਤੁਹਾਡੀ ਲੜਾਈ ਹੋਈ, ਕਾਹਦੇ ਕਾਰਨ ਹੋਈ ਹੈ?
ਇਹ ਨਾ ਸਰ, ਏਦਾਂ ਕੋਈ ਮਾਮਲਾ ਹੈ ਨਹੀਂ ਸੀਗਾ ਜੀ। ਅਸੀਂ ਤਾਂ ਰੋਟੀ ਖਾਂਦੇ ਸੀਗੇ, ਸਾਨੂੰ ਕਾਲ ਆਈ ਉਹਨਾਂ ਦੀ। ਕਹਿੰਦੇ ਮਤਲਬ ਤੁਹਾਡੇ ਏਦਾਂ ਕਰਕੇ ਤੂੰ ਘਰੋਂ ਬਾਹਰ ਨਿਕਲੋ, ਤੁਹਾਡੇ ਬਾਂਹ ਪਾਉਣੀ ਐ ਕਰਨਾ ਸੀ। ਤੇ ਅਸੀਂ ਉਸ ਹਿਸਾਬ ਨਾਲ ਗਏ ਸਰ ਬਾਹਰ, ਤੇ ਹੁਣ ਸਰ ਉਹਨਾਂ ਨੇ 20 ਤੋਂ 25 ਬੰਦੇ ਆਏ ਉਹ। ਉਹਨਾਂ ਨੇ ਹੁਣ ਸਰ ਹਮਲਾ ਕਰਤਾ ਜੀ। ਉਹਨਾਂ ਕੋਲ ਤਿੰਨ ਅਸਲੇ ਸੀਗੇ ਸਰ, ਉਹਨਾਂ ਦੇ ਕਰਕੇ ਫਾਇਰਿੰਗ ਹੋਈ ਉੱਥੇ। ਮੁੜ ਕੇ ਮੰਨ ਲਓ ਜਿੰਨੇ ਵੀ ਆਸੇ ਪਾਸੇ ਬੰਦੇ ਖੜੇ ਸੀਗੇ, ਸਭ ਸਾਈਡ ਤੇ ਹੋ ਗਏ ਤੇ ਸਾਨੂੰ ਹੱਦੋਂ ਜ਼ਿਆਦਾ ਬਾਅਦ 'ਚ ਕੁੱਟਮਾਰ ਹੋਈ ਹੈ ਜੀ।
ਕਿਹਦੀ ਕਿਹਦੀ ਕੁੱਟਮਾਰ ਹੋਈ ਹੈ?
ਕੁੱਟਮਾਰ ਮੇਰਾ ਡੈਡੀ ਸੀਗਾ, ਮੈਂ ਸੀ, ਨਾਲ ਮੇਰਾ ਬ੍ਰਦਰ ਸੀਗਾ ਇੱਕ।
ਕੀ ਕਾਹਦੇ ਨਾਲ ਹੋਈ ਲੜਾਈ?
ਲੜਾਈ ਮੰਨ ਲਓ ਸਰ, ਉਹਨਾਂ ਨੇ ਮੇਰੇ ਬੈਕ ਸਾਈਡ ਤੇ ਰਾੜਾਂ ਵੱਜੀਆਂ ਹੋਈਆਂ ਏ, ਪਿੱਛੇ ਤੇ ਕਿਰਪਾਨ ਦੇ ਨਿਸ਼ਾਨ ਵੀ ਹੈਗੇ ਸਰ। ਤੇ ਇੱਕ ਆਹ ਸਿਰ ਦੇ ਵਿੱਚ ਕਿਰਪਾਨ ਲੱਗੀ ਹੋਈ ਹੈ ਜੀ, ਤੇ ਟਾਂਕੇ ਵਗੈਰਾ ਲੱਗੇ ਹੋਏ ਆ। ਹਾਂਜੀ, ਇੱਕ ਅਸਲਾ ਉਹਨਾਂ ਕੋਲੇ ਸੀਗਾ ਜੀ। ਤਿੰਨ ਅਸਲੇ ਸੀਗੇ ਸਰ ਉਹਨਾਂ ਕੋਲੇ, ਮੱਸਾ ਸਿੰਘ ਜੀ, ਸਾਨੂੰ ਬਿੱਕਰ ਸਿੰਘ ਜੀ, ਉਹਨਾਂ ਨੂੰ ਚੰਗੀ ਤਰ੍ਹਾਂ ਦੇਖਿਆ ਹੋਇਆ ਹੈ।
ਤੇ ਗੋਲੀ ਕਿਹਦੇ ਲੱਗੀ ਹੈ?
ਗੋਲੀ ਮੇਰੇ ਭਰਾ ਦੇ ਲੱਗੀ ਹੋਈ ਹੈ ਜੀ।
ਕਿੱਥੇ ਲੱਗੀ ਹੈ?
ਤੇ ਹੱਥ ਦੇ ਉੱਪਰ ਲੱਗੀ ਹੋਈ ਹੈ ਜੀ। ਹਾਂਜੀ।
ਕਿੰਨੀ ਤਰੀਕ ਦੀ ਘਟਨਾ ਹੈ?
ਤੇ 2 ਤਰੀਕ ਨੂੰ ਹੋਈ ਘਟਨਾ ਇਹ, ਰਾਤ ਨੂੰ 9 ਵਜੇ ਤਕਰੀਬਨ।
ਤੇ ਕੀ ਫਿਰ ਮਾਮਲਾ ਦਰਜ ਕੀਤਾ ਪੁਲਿਸ ਨੇ?
ਹਾਂਜੀ, ਪੁਲਿਸ ਆਈ ਬਟ ਮੇਰੇ ਕੋਲ ਨਾ ਇਕੱਲੇ ਬਿਆਨ ਲੈ ਕੇ ਚੱਲ ਗਏ। ਉਸ ਦਿਨ ਦੀ ਕੋਈ ਉਹਨਾਂ ਨੇ ਕਾਰਵਾਈ ਨਹੀਂ ਕੀਤੀ ਹੋਈ ਜੀ। ਅੱਜ ਸਾਨੂੰ 8 ਤੋਂ 10 ਦਿਨ ਹੋ ਚੱਲੇ ਜੀ ਇੱਥੇ ਗਿਆ ਨੂੰ, ਹਾਲੇ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਸਾਡੀ ਇਹੀ ਪ੍ਰਸ਼ਾਸਨ ਅੱਗੇ ਉਹਨਾਂ ਨਾਲ ਬਣਦੀ ਕਾਰਵਾਈ ਜੋ ਕੀਤੀ ਜਾਵੇ ਜੀ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ ਜੀ।
ਮੈਨੂੰ ਲੱਗਦਾ।
ਚੱਲ।
ਕੀ ਨਾਮ ਤੁਹਾਡਾ?
ਮਨਪ੍ਰੀਤ।
ਕੀ ਮਨਪ੍ਰੀਤ ਜੀ, ਕੀ ਮਾਮਲਾ ਹੈ?
ਇਹ ਸਾਡੇ ਲੜਾਈ ਹੋ ਗਈ ਸੀਗੀ ਤੇ ਮੈਨੂੰ ਪ੍ਰੈਗਨੈਂਸੀ ਹੈ, ਉਹਨਾਂ ਨੇ ਧੱਕਾ ਮੁੱਕੀ ਕੀਤਾ, ਕਾਫੀ ਜ਼ਿਆਦਾ ਥੱਪੜ ਚੁੱਪੜ ਮਾਰੇ, ਇਸ ਦੇ ਕਾਰਨ ਵੀ ਬੈਕ ਸਾਈਡ ਤੋਂ ਰੋੜਾ ਰੂੜਾ ਵੱਜ ਗਿਆ।
ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।